ਸਾਡੇ ਉਹੀ ਡਾਇਲੌਗ ਹੁੰਦੇ ਆ, ਉਹੀ ਗੱਲਾਂ ਹੁੰਦੀਆਂ ਹਰ ਵੀਡੀਓ 'ਚ, ਰਿਪੀਟ ਕਰ ਕਰਕੇ ਵੀ ਅਸੀਂ ਆਪਣੇ ਆਪ ਨੂੰ ਐ ਮਹਿਸੂਸ ਹੋਈ ਜਾਂਦਾ ਵੀ ਭੌਂਕ ਹੀ ਰਹੇ ਆ, ਕੋਈ ਫਰਕ ਤਾਂ ਪੈਂਦਾ ਨਹੀਂ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕਦੀ। ਕੋਈ ਸਿਸਟਮ ਨਹੀਂ ਕੰਮ ਕਰ ਰਿਹਾ, ਕੋਈ ਸ਼ੈਲਟਰ ਨਹੀਂ ਕੰਮ ਕਰ ਰਿਹਾ। ਬਸ ਇੱਕ ਜੇ ਕੰਮ ਕਰ ਰਹੀ ਹੈ ਤਾਂ ਮੋਰਚਰੀ ਆ, ਜੇ ਕੰਮ ਕਰ ਰਹੀ ਹੈ ਤਾਂ ਡੈੱਡ ਬੋਡੀਆਂ ਚੱਕਣ ਵਾਲੀ ਵੈਨ ਆ, ਜੇ ਕੰਮ ਕਰ ਰਹੀ ਆ ਤਾਂ ਉਹ ਇੱਕ ਚੰਗੇ ਲੋਕਾਂ ਦੀ ਇੱਕ ਫੌਜ ਆ ਜਿਹੜੀ ਇਹਨਾਂ ਦੇ ਮਰਨ ਤੋਂ ਬਾਅਦ ਸੰਸਕਾਰ ਕਰਾ ਦਿੰਦੀ ਆ। ਉਹਦੇ ਲਈ ਵੀ ਮਹੀਨਾ ਬੱਧੀ ਇਹਨਾਂ ਨੂੰ ਇੰਤਜ਼ਾਰ ਕਰਨਾ ਪੈਂਦਾ। ਦਿਨੇਸ਼ ਦੀ ਕੱਲ੍ਹ ਸਾਨੂੰ ਵੀਡੀਓ ਆਈ ਰਾਤ ਨੂੰ। ਜਦੋਂ ਰਾਤ ਸਾਨੂੰ ਵੀਡੀਓ ਆਈ, ਅਸੀਂ ਆਪਣੇ ਟੀਮ ਦੇ ਮੈਂਬਰ ਦੀ ਡਿਊਟੀ ਲਾਈ ਵੀ ਤੁਸੀਂ ਜਾ ਕੇ ਦੇਖ ਕੇ ਆਓ। ਤੇ ਅੱਜ ਸਵੇਰੇ ਤੜਕੇ ਹੁਣ 8 ਵਜੇ ਆ, ਸਾਡਾ ਟੀਮ ਦਾ ਮੈਂਬਰ ਸਵੇਰੇ 7 ਵਜੇ ਦਾ ਇਹਦੇ ਕੋਲੇ ਪਹੁੰਚ ਗਿਆ ਸੀ ਸਾਰੇ। ਬੱਬਲ ਦੀ ਡਿਊਟੀ ਲਾਈ ਸੀਗੀ। ਇਹ ਵੀਰ ਇੱਥੇ ਨੇੜੇ ਹੀ ਰਹਿੰਦਾ ਤੇ ਇਹ ਵੀਰ ਨੇ ਆ ਕੇ ਸਾਨੂੰ ਦੱਸਿਆ ਵੀ ਬਾਈ, ਹਾਲਤ ਬਹੁਤ ਖਰਾਬ ਆ, ਵੀ ਬਿਨਾਂ ਕੱਪੜਿਆਂ ਤੋਂ ਹੀ ਪਿਆ, ਵੀ ਜੇ ਅੱਜ ਦਾ ਦਿਨ ਲੰਘ ਗਿਆ ਤਾਂ ਫਿਰ ਜਿਵੇਂ ਅੱਗੇ ਵੀ ਸਾਡੇ ਨਾਲ ਬਹੁਤ ਵਾਰੀ ਅਕਸਰ ਇਦਾਂ ਹੁੰਦਾ ਵੀ ਜੇ ਅਸੀਂ ਇੱਕ ਅੱਧਾ ਦਿਨ ਲੇਟ ਹੋ ਜਾਈਦਾ, ਬੰਦਾ ਆਈਦਾ, ਦੇਖੀਦਾ ਜਾਂ ਪਤਾ ਕਰਾਈਦਾ, ਟੀਮ ਮੈਂਬਰ ਭੇਜੀਦਾ, ਉਹ ਕਹਿੰਦੇ ਜੀ ਉੱਥੇ ਤਾਂ ਹੈ ਨਹੀਂਗਾ। ਬੰਦਾ 20 ਦਿਨਾਂ ਦਾ, ਮਹੀਨੇ ਦਾ, 6 ਮਹੀਨਿਆਂ ਦਾ ਉੱਥੇ ਪਿਆ ਹੁੰਦਾ, ਕਈ ਕਈ ਵਾਰ 6-6 ਮਹੀਨਿਆਂ ਦਾ। ਪਰ ਜਦੋਂ ਉਹਦੀ ਮੌਤ ਹੋ ਜਾਂਦੀ, ਉਹ 6 ਘੰਟੇ ਵੀ ਉੱਥੇ ਨਹੀਂ ਰਹਿੰਦਾ। 6 ਘੰਟੇ ਵੀ ਡੈੱਡ ਬੋਡੀ ਉੱਥੇ ਨਹੀਂ ਰਹਿੰਦੀ, 1.5 ਘੰਟੇ 'ਚ ਆ ਕੇ ਡੈੱਡ ਬੋਡੀ ਲੈ ਜਾਂਦੇ ਆ ਚੱਕ ਕੇ। ਪਰ ਜਿਉਂਦਿਆਂ ਨੂੰ ਕੌਣ ਪਛਾਣਦਾ ਭਰਾਵੋ, ਕੌਣ ਪੁੱਛਦਾ ਇੱਥੇ? ਹੁਣ ਦਿਨੇਸ਼ ਕੁਮਾਰ ਕੈਟਰਿੰਗ ਦਾ ਕੰਮ ਕਰਦਾ ਸੀ, ਕੋਈ ਬਿਮਾਰ ਹੋ ਗਿਆ, ਪ੍ਰਵਾਸੀ ਹੈ ਵਿਚਾਰਾ, ਪਿੱਛੇ ਮਾਂ ਪਿਓ, ਭੈਣ ਭਰਾ, ਬੱਚੇ, ਪੰਜਾਬ 'ਚ ਕਿਸੇ ਚੰਗੇ ਭਵਿੱਖ ਲਈ ਆਇਆ ਸੀ ਆਪਣੇ ਜਾਂ ਆਪਣੇ ਬੱਚਿਆਂ ਦੇ। ਪਰ ਅੱਜ ਤੁਸੀਂ ਹਾਲਤ ਦੇਖੋ, ਜੇ ਆਹ ਕੰਬਲ ਚੱਕ ਦਈਏ, ਤੁਸੀਂ ਦੇਖ ਨਹੀਂ ਪਾਵੋਗੇ, ਹੱਡੀਆਂ ਏਦਾਂ ਨਜ਼ਰ ਆਉਂਦੀਆਂ, ਸੁੱਕਿਆ ਪਿਆ ਜਮਾਂ। दिनेश भाई, कितने दिन से यहाँ पड़े हो? ਹੱਥ ਦੇਖੋ ਉਹਦੇ, ਟਾਇਲਟ ਹੱਥਾਂ ਦੇ ਵਿੱਚ ਲੱਗੀ ਹੋਈ। ਇਹਨਾਂ ਹੱਥਾਂ ਦੇ ਨਾਲ ਹੀ ਜੇ ਕੋਈ ਬ੍ਰੈਡ ਦੇ ਦਿੰਦਾ, ਜਾਂ ਕੋਈ ਮਾੜਾ ਮੋਟਾ ਕੁਝ ਖਾਣ ਨੂੰ ਦੇ ਦਿੰਦਾ, ਦਿਨੇਸ਼ ਇਹਨਾਂ ਹੱਥਾਂ ਨਾਲ ਹੀ ਖਾ ਲੈਂਦਾ। ਆ ਗੱਦਾ ਤੁਸੀਂ ਦੇਖੋ ਕੀ ਹਾਲਤ ਹੈ, ਇਹ ਵੀ ਕਿਸੇ ਦਾਨੀ ਨੇ, ਵੀਰ ਨੇ, ਕਿਸੇ ਨੇ ਸਿੱਟਤਾ ਵਿਚਾਰੇ ਨੇ, ਦੇਤਾ ਇਹਨੂੰ, ਜਿਹਦੇ ਉੱਤੇ ਪਿਆ ਵਾ। ਪਰ ਦੁੱਖ ਇਸ ਗੱਲ ਦਾ ਵੀ ਸਿਵਲ ਹਸਪੀਟਲ ਦੀ ਕੰਧ ਦੇ ਨਾਲ ਪਿਆ ਜਮਾ। दिनेश भाई, ए भाई,
हाँ जी।
तुम्हारे बच्चे हैं? शादी हुई है? नहीं हुई। कहाँ के रहने वाले हो?
मुंबई।
हैं?
मुंबई।
ਮੁੰਬਈ, ਮਹਾਰਾਸ਼ਟਰ ਦਾ। ਬਿਠਾਇਓ ਥੋੜਾ ਢਾ ਕੇ ਚੰਗੀ ਤਰ੍ਹਾਂ। ਇਹ ਕੰਬਲ ਲਿਆ, ਪਿੱਛੇ ਢੋ ਲਵਾਓ, ਪਿੱਛੇ ਢੋ ਲਵਾਓ ਲਿਆ ਕੇ। ਦਿਨੇਸ਼ ਭਾਈ, ਪਾਣੀ ਪੀਣ ਨਾਲ ਹੀ ਥੋੜਾ ਟੈਕ ਚ ਆ ਗਿਆ ਵਿਚਾਰਾ।
ਨਹੀਂ ਲੱਗਦੀ ਹੋਈ ਨਹੀਂ, ਉਹਦੀ ਬੋਡੀ ਸਪੋਰਟ ਹੀ ਨਹੀਂ ਕਰਦੀ।
ਥੋੜਾ ਪਾਣੀ ਪੀਣ ਨਾਲ ਹੀ ਥੋੜੀ ਸਪੋਰਟ ਮਿਲਣ ਲੱਗ ਗਈ ਉਹਦੀ ਬਾਡੀ।
थोड़ा थोड़ा रिलैक्स दीजिए।
ਹੈ?
थोड़ा रिलैक्स दीजिए।
क्या?
थोड़ा रिलैक्स दीजिए।
रजाई दे दें?
नहीं नहीं, रिलैक्स रिलैक्स, थोड़ा लेटने दीजिए।
हैं? ये पीछे लगा देते, लगाओ ना, लगा देते। हाँ, आप बताओ।
थोड़ा रिलैक्स कर दीजिए।
थोड़ा रिलैक्स करना है?
हाँ जी।
ठीक है, रिलैक्स कर लो, कोई बात नहीं। दिनेश, कितना पढ़े हो?
नाइन्थ।
हैं?
नाइन्थ।
नाइन्थ पढ़े हो, ठीक है। कहाँ के रहने वाले हो मुंबई से?
थाना से।
थाना से, जहाँ कैटरिंग का काम करते थे। नशा करते थे कोई नशा? ऐसे हालत कैसे बन गया? पैसा जो कमाते थे कहाँ जाता था पैसा? शादी भी नहीं मनाया तो पैसा किधर जाता था?
ਬਲੱਡ ਨਿਕਲਦਾ ਜੀ।
हैं?
ਬਲੱਡ ਨਿਕਲਿਆ ਥੱਲੇ।
ਅੱਛਾ, ਕਿਉਂ ਸੀ?
ਬਲੱਡ।
ਲੈਟਰਿਨ ਵਾਲੀ ਜਗ੍ਹਾ ਥਾਂ ਦੀ ਬਲੱਡ ਹੀ ਨਿਕਲੀ ਜਾਂਦਾ, ਪਸ ਤੇ ਬਲੱਡ, ਬਲੀਡਿੰਗ ਹੋ ਰਹੀ ਹੈ ਥੱਲੇ ਦੇ ਵਿਚਾਰੇ ਦੇ। ਚਲੋ ਪਹਿਲਾਂ ਤਾਂ ਆਪਾਂ ਲੈ ਕੇ ਚੱਲੀਏ, ਗੱਲਾਂ ਫਿਰ ਬਾਅਦ ਚ ਕਰਾਂਗੇ ਨਾ। ਆ ਮਾਈਕ ਲਾ ਲਓ ਕਾਕਾ, ਸਾਫ ਹੱਥ ਦਾ।